ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਕਹੀਆਂ ਦੇਣੀਆਂ ਨੇ ਬਾਈਆਂ ਨੂੰ, ਬਾਹਰੋਂ ਫੋਨ ਆਇਆ ਸੀ, ਹੱਥ ਨੇ ਦੁਕਾਨ ਵਧਾਉਣ ਦਾ ਟਾਈਮ ਹੋ ਰਿਹਾ ਸੀ ਤੇ ਬਾਈਆਂ ਦਾ ਫੋਨ ਆ ਗਿਆ, ਕਹਿੰਦੇ ਵੀ ਤਿਆਰ ਕਰਕੇ ਦੇ। ਤਾਂ ਬਾਈ ਤਿਆਰ ਕਰਨ ਲੱਗ ਰਿਹਾ ਹੁਣ ਕਹੀਆਂ ਵੀਰੇ, ਟਾਹਲੀ ਦੇ ਬਾਹੇ ਪਾ ਕੇ। ਅਸਲ ਨਾ ਜਿਹੜਾ ਬਾਹਾ ਬਾਈ ਇਹ ਰੰਦਾ ਲਾ ਕੇ ਪ੍ਰੋਪਰ ਫਿੱਟ ਕਰਿਆ ਕਰੋ ਗਲਾਈ ਦੇ ਕਿਆ ਦੇ। ਆ ਇਹ ਨਹੀਂ ਹੁੰਦਾ ਵੀ ਇੱਕ ਤਾਂ ਨਾ ਮਸ਼ੀਨ ਨਾਲ ਬਾਹਾ ਪਾ ਦਿੰਦੇ ਆ, ਉਹਦੇ ਨਾਲ ਇਹਦੇ ਗਲਾਈ ਨਹੀਂ ਸੈਟਿੰਗ ਬਹਿੰਦੀ ਵੀਰੇ। ਹੁਣ ਇਹਦੇ ਜਿਵੇਂ ਆਪਾਂ ਰੰਦੇ ਨਾਲ ਗੋਲ ਕਰਕੇ ਸਾਰੇ ਪਾਸਿਓਂ ਗਲਾਈ ਦੇ ਕੇ ਤੇ ਫੇਰ ਪਾਈਏ ਆਪਾਂ, ਫੇਰ ਵਧੀਆ ਹੁੰਦਾ। ਕਿਉਂ ਜਿਹੜਿਆਂ ਗਲਾਈ ਨਾਲ ਚਾਰੇ ਪਾਸਿਆਂ ਵਾਲੀ ਥਾਂ ਭਰ ਜਾਂਦੀ ਆ ਪੀਣ ਦੀ। ਇਹ ਫਿੱਟ ਕਰਕੇ ਘਾਹ ਨਾਲ ਠੋਕਾਂਗੇ ਬਾਈ। ਜਿਹੜਾ ਘਾਹ ਨਾਲ ਬਾਹਾਂ ਠੋਕਣ ਦਾ ਮਤਲਬ ਇਹ ਹੁੰਦਾ ਬਾਈ, ਮਾੜਾ ਬਾਹਾ, ਮਾੜੀ ਪੀਣ ਜਾਂ ਕੋਈ ਮਾੜੀ ਛੁਰੀ ਦਾ ਟਾਂਕਾ, ਉਹ ਧੜਕੇ ਨਾਲ ਟੁੱਟ ਜਾਂਦਾ ਹੈਗਾ ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਐ ਆ। ਤੇ ਇਹ ਜਿਹੜੀ ਵੀਡੀਓ ਆ ਵੀਰੇ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣਾ ਚੈਨਲ YouTube ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਪਾਂ ਨਵੇਂ ਨਵੇਂ ਸੰਦਾਂ ਦੀਆਂ ਵੀਡੀਓ ਆਪਾਂ ਤੁਹਾਨੂੰ ਦਿਖਾ ਸਕੀਏ। ਤਾਂ ਸਾਰੇ ਵੀਰਾਂ ਨੂੰ ਖੇਤੀ ਦੇ ਵਧੀਆ ਵਧੀਆ ਸੰਦ, ਆਪਾਂ ਹੱਥੀਂ ਕਿਰਤ ਕਰਨ ਵਾਲੇ ਬੰਦੇ ਆ, ਹੱਥੀਂ ਆਪ ਬਣਾ ਕੇ ਸੰਦ ਵੇਚਦੇ ਆ ਬਾਈ ਜੀ। ਧੰਨਵਾਦ ਜੀ।